ਅੱਗੇ ਬਾਈਕ ਵਾਲਾ ਆ ਗਿਆ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਇਸ ਵਕਤ ਖੜੇ ਹਾਂ ਅਸੀਂ ਸ਼ੰਕਰ ਰੋਡ ਤੇ। ਸ਼ੰਕਰ ਰੋਡ ਤੇ ਇੱਕ ਵਾਰਦਾਤ ਹੁੰਦੀ ਹੈ। ਇੱਕ ਮੋਟਰਸਾਈਕਲ ਸਵਾਰ ਜਿਹੜਾ ਆਉਂਦਾ ਆ, ਉਹ ਇੱਕ ਲੜਕੀ ਦੇ ਪਾਸੋਂ ਮੋਬਾਈਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦਾ ਆ ਅਤੇ ਉਹਨੂੰ ਲੋਕ ਦਬੋਚ ਲੈਂਦੇ ਨੇ, ਫੜ ਲੈਂਦੇ, ਫੜ ਕੇ ਉਹਦੀ ਪਹਿਲੇ ਸੇਵਾ ਕਰਦੇ ਨੇ, ਫਿਰ ਉਹਨੂੰ ਪੁਲਿਸ ਥਾਣੇ, ਪੁਲਿਸ ਆ ਕੇ ਲੈ ਜਾਂਦੀ ਆ। ਮੌਕੇ ਦੇ ਗਵਾਹ ਸਾਡੇ ਨਾਲ ਮੌਜੂਦ ਨੇ, ਜਾਣਨਾ ਚਾਹਾਂਗੇ ਕੀ ਗੱਲਬਾਤ ਆ ਪੂਰੀ, ਕੀ ਗੱਲਬਾਤ ਹੋਈ ਆ। ਹਾਂਜੀ ਸਰ, ਸਵਾਗਤ ਹੈ ਤੁਹਾਡਾ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ?
ਸਰ, ਮੇਰਾ ਨਾਂ ਹਰਪ੍ਰੀਤ ਸਿੰਘ ਹੈ ਜੀ।
ਸਰ, ਕੀ ਗੱਲਬਾਤ ਹੋਈ ਜੀ?
ਸਰ, ਗੱਲਬਾਤ ਕੁਛ ਨਹੀਂ, ਬਸ 15-20 ਮਿੰਟ ਪਹਿਲਾਂ ਦਾ ਵਾਕਿਆ ਜੀ। ਉਧਰੋਂ ਲੜਕੀ ਚੱਲ ਕੇ ਆ ਰਹੀ ਸੀਗੀ ਜੀ ਡੀਏਵੀ ਕਾਲਜ ਵੱਲੋਂ, ਤੇ ਪਿੱਛੋਂ ਦੀ ਬਾਈਕ ਸਵਾਰ ਆਇਆ ਇੱਕ, ਉਸਨੇ ਬੜੀ ਬੁਰੀ ਤਰੀਕੇ ਨਾਲ ਜਿਹੜੀ ਕਿ ਉਹਦੇ ਕੋਲ, ਕੁੜੀ ਕੋਲੋਂ ਫੋਨ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਜੀ। ਤੇ ਕੁੜੀ ਤੇ ਵੀ ਚਲੋ ਥੋੜੀ ਬਹਾਦਰੀ ਸੀਗੀ, ਉਹਨੇ ਯਾਨੀ ਕਿ ਫੋਨ ਖੋਹ ਹੋਣ ਨਹੀਂ ਤਾਂ ਫੋਨ ਉਹਦਾ ਡਿੱਗ ਗਿਆ ਜੀ ਸਾਈਡ ਤੇ। ਤੇ ਅੱਗਿਓਂ ਕੁਝ ਲੋਕ ਹੋਰ ਸੀਗੇ, ਜਦੋਂ ਉਹਨੇ ਚਲਾਇਆ ਥੋੜਾ ਜਿਹਾ ਕੁੜੀ ਨੇ, ਮੂਹਰੇ ਲੜਕਾ ਇੱਕ ਆਂਦਾ ਸੀ, ਉਹਨੇ ਉਹਦੀ ਬਾਈਕ ਧੱਕਾ ਮਾਰ ਕੇ ਸਿੱਟ ਦਿੱਤੀ ਜੀ ਤੇ ਫੜਿਆ ਮੂਹਰੇ ਉਹਨੂੰ ਬਾਈਕ ਤੋਂ, ਤੇ ਲੜਕਾ ਡਿੱਗ ਗਿਆ ਜੀ ਪਹਿਲਾਂ ਤਾਂ। ਡਿੱਗਣ ਤੋਂ ਬਾਅਦ ਉਹ ਦੌੜਿਆ ਸਰ ਇੱਧਰੋਂ ਗਊਸ਼ਾਲਾ ਸਾਈਡ ਨੂੰ, ਜਿਹੜਾ ਪਿੱਛੇ ਹੈਗੀ ਪਾਰਕ, ਦੁਸਹਿਰਾ ਗਰਾਊਂਡ ਆਪਣਾ, ਤੇ ਪਿੱਛੇ ਲੋਕਾਂ ਨੇ ਭੱਜ ਕੇ ਮਗਰੋਂ ਫੜ ਲਿਆ ਜੀ ਉਹਨੂੰ। ਇਹ ਵਾਕਿਆ ਹੋਇਆ ਜੀ ਇੱਥੇ। ਤੇ ਬਾਅਦ ਵਿੱਚ ਉਹਨਾਂ ਨੇ ਲੋਕਾਂ ਨੇ ਕੁੱਟਮਾਰ ਕੀਤੀ ਇੱਥੇ ਥੋੜੀ ਬਹੁਤੀ, ਫਿਰ ਪੁਲਿਸ ਆ ਗਈ ਸੀ ਮੌਕੇ ਤੇ ਹੀ, ਮੁਲਾਜ਼ਮ ਲੈ ਗਏ ਜੀ।
ਪੁਲਿਸ ਆ ਗਈ ਸੀ ਜੀ?
ਹਾਂਜੀ ਹਾਂਜੀ, ਪੁਲਿਸ 5 ਕੁ ਮਿੰਟ ਚ ਆ ਗਈ ਸੀਗੀ ਜੀ।
ਲੈ ਗਈ ਉਹਨੂੰ?
ਹਾਂਜੀ ਹਾਂਜੀ ਸਰ, ਹਾਂਜੀ।
ਤੁਹਾਡਾ ਕੰਮ ਕਾਹਦਾ ਜੀ?
ਸਰ, ਮੇਰਾ ਇੱਥੇ ਡੋਲਫਿਨ ਅਕੈਡਮੀ ਆ। ਉਹਨਾਂ ਨੇ ਕੈਮਰੇ ਵਗੈਰਾ ਚੈੱਕ ਕਰਨੇ ਸੀ ਤੇ ਆਪਾਂ ਓਪਨ ਕੀਤਾ ਸੀਗਾ ਤੇ ਕੈਮਰੇ ਚੈੱਕ ਕਰਕੇ ਦੇਖ ਲੈਣਗੇ ਆਣ ਕੇ।
ਕੈਮਰੇ ਦੇ ਵਿੱਚ ਆ ਗਿਆ ਸੀ?
ਹਾਂਜੀ, ਸਾਡੇ ਕੈਮਰਿਆਂ 'ਚ ਆਇਆ ਜੀ ਸਾਰਾ ਵਾਕਿਆ ਜੋ ਵੀ ਸੀਗਾ ਜੀ।
ਤੋ ਇਹਨਾਂ ਦੇ ਕੈਮਰਿਆਂ ਦੇ ਵਿੱਚ ਸਾਰਾ ਰਿਕਾਰਡ ਹੋ ਚੁੱਕਾ। ਇਸੇ ਸੜਕ ਤੇ, ਮੈਂ ਦੱਸ ਦਵਾਂ, ਸ਼ੰਕਰ ਰੋਡ ਦੀ ਸੜਕ ਆ, ਇੱਥੇ ਹੀ ਇੱਕ ਮੋਟਰਸਾਈਕਲ ਸਵਾਰ ਇੱਕ ਲੜਕੀ ਦਾ ਮੋਬਾਈਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦਾ ਆ, ਲੋਕਾਂ ਵੱਲੋਂ ਉਹਨੂੰ ਫੜ ਕੇ ਪੁਲਿਸ ਨੂੰ ਦੇ ਦਿੱਤਾ ਜਾਂਦਾ ਆ। ਬਹੁਤ ਹੀ ਵਧੀਆ ਗੱਲ ਆ, ਜੇ ਲੋਕੀ ਹੌਸਲਾ ਕਰਦੇ ਰਹਿਣ ਤੇ ਇਦਾਂ ਦੀਆਂ ਸਨੈਚਿੰਗ ਬਹੁਤ ਘੱਟ ਹੋਣਗੀਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।